ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਕਰਦੀ ਹਾਂ। ਤੇ ਲਓ, ਅਸੀਂ ਹਾਜ਼ਰ ਹਾਂ ਗੀਤਾਂ ਦੇ ਪਟਾਰੇ ਵਿੱਚੋਂ ਗੀਤ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ। ਤੇ ਲਓ, ਅੱਜ ਮੈਂ ਤੁਹਾਨੂੰ ਜਿਹੜਾ ਗੀਤ ਸੁਣਾਉਂਗੀ ਨਾ, ਇਹ ਇੱਕ ਭੈਣ ਭਰਾ ਦੇ ਵੈਰਾਗਮਈ ਗੀਤ ਹੈ, ਬਹੁਤ ਹੀ ਪਿਆਰਾ। ਤੇ ਮੇਰੇ ਬੇਟੇ ਕੋਈ ਚੰਦਰ ਬਰਾੜ ਵੀ ਮੁੰਡੇ ਨੇ ਲਿਖਿਆ ਹੈਗਾ ਗੀਤ, ਉਹਨਾਂ ਨੇ ਗਾਇਆ ਹੋਇਆ। ਤੇ ਪਰ ਮੈਂ ਇਹਨੂੰ ਲੰਬੀ ਹੇਕ ਵਿੱਚ ਬਣਾ ਕੇ ਤੁਹਾਡੇ ਰੂਬਰੂ ਪੇਸ਼ ਕਰਦੀ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਊਗਾ। ਤੇ ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਲਓ, ਮਾਣੋ ਇਸ ਗੀਤ ਦਾ ਆਨੰਦ। ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਵੀ ਮੈਂ ਜਿਵੇਂ ਗੋਡਿਆਂ ਦੇ ਵਿੱਚ ਕੜ ਕੜ ਦੀ ਆਵਾਜ਼ ਆਉਂਦੀ ਹੈ, ਬੈਠੇ ਬੈਠੇ ਚੀਸਾਂ ਪਈ ਜਾਂਦੀਆਂ ਨੇ, ਹੈ ਨਾ, ਤੇ ਉਹ ਮੈਂ ਤੁਹਾਨੂੰ ਨੁਕਤਾ ਪਾਊਂ। ਆਪਦੀ ਕਲਮ ਦਵਾਤ ਲੈ ਕੇ ਬੈਠ ਜਿਓ ਤੇ ਫਿਰ ਮੈਨੂੰ ਬਾਰ-ਬਾਰ ਨਾ ਪੁੱਛਿਆ ਕਰੋ, ਕਿਉਂਕਿ ਫਿਰ ਮੈਨੂੰ ਯਾਦ ਨਹੀਂ ਰਹਿੰਦਾ, ਭੁੱਲ ਜਾਂਦੇ, ਫਿਰ ਡਾਇਰੀਆਂ ਫਰੋਲਣੀਆਂ ਪੈਂਦੀਆਂ ਨੇ। ਤੇ ਇਹ ਬਹੁਤ ਹੀ ਵਧੀਆ ਕਾਰਗਰ ਸਿੱਧ ਹੋਇਆ, ਗੋਡੇ ਦੁਖਣੋਂ ਹਟ ਜਾਣਗੇ ਤੇ ਕੋਈ ਕਿਸੇ ਡਾਕਟਰ ਕੋਲੇ ਜਾਣ ਦੀ ਲੋੜ ਨਹੀਂ। ਤੁਹਾਡੀਆਂ ਚੀਜ਼ਾਂ ਤੁਸੀਂ ਘਰੇ ਲਿਆ ਕੇ ਖਾਣੀਆਂ ਨੇ ਤੇ ਇੱਕ ਵਾਰੀ ਜ਼ਰੂਰ ਇਹਨੂੰ ਅਜਮਾ ਕੇ ਦੇਖੋ, ਪਰਮਾਤਮਾ ਭਲੀ ਕਰੂਗਾ। ਤੇ ਲਓ, ਆ ਜਾਓ ਹੁਣ ਫਿਰ ਆਪਣੇ ਰੰਗਾ ਰੰਗ ਪ੍ਰੋਗਰਾਮ ਵੱਲ, ਹੈ ਨਾ। ਲੈ ਸੁਣੋ ਇਸ ਪਿਆਰੇ ਜਿਹੇ ਲੋਕ ਗੀਤ ਨੂੰ ਤੇ ਮਾਣੋ ਇਸ ਗੀਤ ਦਾ ਆਨੰਦ। ਮੈਂ ਮਨ ਵਿੱਚ ਸਾਂਭੀ ਬੈਠੀ ਆਂ, ਕੁਝ ਗਮ ਵੀ ਨੇ, ਕੁਝ ਚਾਅ ਵੀਰਾ। ਮੈਨੂੰ ਹੱਜ ਦੇ ਵਰਗਾ ਲੱਗਦਾ ਏ, ਪੇਕੇ ਘਰ ਜਾਂਦਾ ਰਾਹ ਵੀਰਾ। ਉੱਥੇ ਬਚਪਨ ਵਾਂਗੂ ਵੇ ਫੇਰ ਦੁਬਾਰਾ ਕਦੋਂ ਖਿਲਾਂਗੇ। ਮੈਨੂੰ ਦੱਸ ਅਮੜੀ ਜਾਇਆ ਵੀਰੇ, ਆਪਾਂ ਕਦੋਂ ਮਿਲਾਂਗੇ। ਤੇਰੇ ਨਾਲ ਬਥੇਰੀਆਂ ਵੇ ਮੈਂ ਗੱਲਾਂ ਕਰਨੀਆਂ, ਜਦੋਂ ਫੇਰ ਮਿਲਾਂਗੇ। ਮੈਨੂੰ ਦੱਸ ਦੇ ਵੀਰਿਆ ਵੇ, ਵੀਰੇ ਆਪਾਂ ਕਦੋਂ ਮਿਲਾਂਗੇ।
ਸਹੁਰੇ ਘਰ ਮੈਂ ਬੜੀ ਸੁਖੀ ਹਾਂ, ਬਸ ਥੋੜਾ ਫਿਕਰ ਮੈਨੂੰ ਰਹਿੰਦਾ, ਬਾਬਲ ਦੀ ਕਲਗੀ ਦਾ ਮੇਰੀ ਹਰ ਗੱਲ 'ਚ ਜ਼ਿਕਰ ਹੈ ਰਹਿੰਦਾ। ਹਰ ਵਾਰੀ ਆਈਏ ਵੇ ਆਪਾਂ ਭੈਣ ਭਰਾ, ਜਿੱਥੇ ਵੀ ਜਨਮ ਲਵਾਂਗੇ। ਮੈਨੂੰ ਦੱਸ ਦੇ ਸੋਹਣਿਆ ਵੇ ਵੀਰੇ ਆਪਾਂ ਕਦੋਂ ਮਿਲਾਂਗੇ? ਤੈਨੂੰ ਸੁੱਖਾਂ ਸੁੱਖ ਕੇ ਮੰਗਿਆ ਸੀ, ਤਾਈਓ ਤੇਰਾ ਦੁੱਖ ਨਾ ਸਹਿੰਦੀ। ਤੇਰੀ ਥਾਂ ਤੇ ਚੰਦਰਿਆ ਵੇ ਮੰਮੀ ਤੋਂ ਗੁੱਟ ਖਾ ਲੈਂਦੀ, ਅਮੜੀ ਦੇ ਘਰ ਦੀ ਬੋੜਾ ਵੇ ਦੁਬਾਰਾ ਕਦੋਂ ਖਿਲਾਂਗੇ? ਮੈਨੂੰ ਦੱਸ ਦੇ ਹੀਰਿਆ ਵੇ ਵੀਰੇ ਆਪਾਂ ਕਦੋਂ ਮਿਲਾਂਗੇ? ਇਹ ਪੱਛਮੀ ਮੁਲਕਾਂ ਦੀ ਵੀਰ ਨਾ ਲੰਮੀ ਬੜੀ ਲਕੀਰ ਵੇ, ਵੈਸਟਰਨ ਮੁਲਕਾਂ ਦੀ ਵੀਰ ਨਾ ਲੰਮੀ ਬੜੀ ਲਕੀਰ, ਦੂਰ ਕਰੇ ਪੁੱਤ ਮਾਮਾ ਤੋਂ, ਘਰ ਤੇ ਦੂਰ ਭੈਣਾਂ ਤੋਂ ਵੀਰ।
ਬੜਾ ਲੜਦੇ ਰਹਿੰਦੇ ਸੀ, ਕਦੇ ਨਾ ਮੈਂ ਰੋਈ। ਅੱਜ ਮੇਰੀਆਂ ਅੱਖ ਅੱਜ ਮੇਰੀਆਂ ਅੱਖਾਂ ਦੇ ਵਿੱਚ ਨੀਰ ਤੇ ਹੌਂਕੇ ਵਿੱਚ ਦਿਲਾਂ ਦੇ। ਮੈਨੂੰ ਦੱਸ ਦੇ ਸੋਹਣਿਆ ਵੇ ਵੀਰੇ, ਆਪਾਂ ਕਦੋਂ ਮਿਲਾਂਗੇ? ਲਓ ਜੀ, ਗੀਤ ਹੋਇਆ ਪੂਰਾ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਜੇ ਦੱਸਿਓ ਤੁਹਾਨੂੰ ਇਹ ਸਾਡਾ ਗੀਤ ਕਿਹੋ ਜਿਹਾ ਲੱਗਿਆ। ਗੀਤ ਤਾਂ ਸਾਰੇ ਸੋਹਣੇ ਹੁੰਦੇ ਨੇ, ਤੁਹਾਨੂੰ ਬਹੁਤ ਸੋਹਣਾ ਲੱਗਿਆ ਹੋਣਾ ਤੇ ਸੋਹਣਾ ਹੀ ਲੱਗਿਆ ਹੋਊ ਤੇ ਸੋਹਣਾ ਹੀ ਦੱਸਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਆ ਜਾਓ ਹੁਣ ਆਪਾਂ ਤੰਦਰੁਸਤੀ ਵੱਲ ਹੈ। ਤੇ ਇੱਕ ਭੈਣ ਨੇ ਦੱਸਿਆ ਮੇਰੇ ਬਹੁਤ ਦੇਰ ਤੋਂ, ਬਲਵਿੰਦਰ ਕੌਰ ਨੇ, ਕਹਿੰਦੀ ਮੇਰੇ ਤਾਂ ਜੀ ਬਹੁਤ ਦੇਰ ਤੋਂ ਗੋਡੇ ਤੀਹ ਸਾਲ ਤੋਂ ਦੁਖਦੇ ਨੇ, ਸਾਰੇ ਇੰਤਜ਼ਾਮ ਕਰ ਲਏ, ਨਹੀਂ ਠੀਕ ਹੋਏ। ਲਓ ਫਿਰ ਬੇਟਾ ਜੀ, ਅੱਜ ਮੇਰੇ ਵਾਲਾ ਵੀ ਇੱਕ ਨੁਕਤਾ ਵਰਤ ਕੇ ਦੇਖ ਲਓ, ਹਨਾ। ਤੇ ਪਤਾ ਕੀ ਲੈਣਾ, ਇਹ ਬਿਲਕੁਲ ਸਾਡੇ ਵਹੁਟੀ ਠੀਕ ਹੋਈ ਆ, ਹੋਰ ਕਈ ਲੋਕ ਠੀਕ ਹੋਏ ਨੇ। ਤੇ ਤੁਹਾਡੀਆਂ ਚੀਜ਼ਾਂ ਤੁਸੀਂ ਘਰੇ ਲਿਆ ਕੇ ਤੁਸੀਂ ਖਾਣੀਆਂ ਨੇ, ਮੈਂ ਸਿਰਫ ਤੁਹਾਨੂੰ ਦੱਸਣਾ ਹੈ। ਤੇ ਇਹ ਇਹ ਲੈ ਲਓ ਤੁਸੀਂ, ਲਿਖ ਲਓ, ਕਲਮ ਦਵਾਤ ਚੱਕ ਲਓ। ਕਾਲੇ ਤਿਲ ਪੰਜਾਹ ਗ੍ਰਾਮ। ਕਿੰਨੇ ਲੈਣੇ ਨੇ? ਪੰਜਾਹ ਗ੍ਰਾਮ। ਜਿੰਨੀਆਂ ਚੀਜ਼ਾਂ ਮੈਂ ਬੋਲੂੰ ਸਾਰੀਆਂ ਪੰਜਾਹ ਪੰਜਾਹ ਗ੍ਰਾਮ ਲੈਣੀਆਂ ਨੇ। ਕਾਲੇ ਤਿਲ ਪੰਜਾਹ ਗ੍ਰਾਮ, ਬੇਕਿੰਗ ਪਾਊਡਰ ਪੰਜਾਹ ਗ੍ਰਾਮ, ਸੂਰਜਮੁਖੀ ਦਾ ਬੀਜ ਪੰਜਾਹ ਗ੍ਰਾਮ, ਗੁਲਬੰਦੀ ਬਦਾਮ ਪੰਜਾਹ ਗ੍ਰਾਮ ਤੇ ਮਗਜ ਪੰਜੇ ਪੰਜਾਹ ਗ੍ਰਾਮ, ਫੁੱਲ ਮਖਾਣੇ ਪੰਜਾਹ ਗ੍ਰਾਮ, ਕਿੱਕਰ ਦੀ ਗੂੰਦ ਪੰਜਾਹ ਗ੍ਰਾਮ, ਅਲਸੀ ਪੰਜਾਹ ਗ੍ਰਾਮ। ਇਹ ਚਾਰ ਸੌ ਗ੍ਰਾਮ ਸਾਰਾ ਸਮਾਨ ਹੋ ਗਿਆ, ਹਨਾ। ਤੁਸੀਂ ਇਹਨਾਂ ਚੀਜ਼ਾਂ ਦਾ ਸਾਰਾ ਦਾ ਪਾਊਡਰ ਬਣਾ ਲਓ ਤੇ ਰਾਤ ਨੂੰ ਅੱਧਾ ਪੌਣਾ ਚਮਚਾ, ਪੌਣਾ ਚਮਚਾ ਲੈ ਲਓ, ਅੱਧਾ ਚਮਚਾ ਲੈ ਲਓ, ਜਿਹੜਾ ਤੁਹਾਨੂੰ ਚੰਗਾ ਲੱਗਦਾ ਹੈ, ਤੇ ਅੱਧੇ ਚਮਚੇ ਤੋਂ ਘੱਟ ਤਾਂ ਲਿਓ ਨਾ। ਰੋਜ਼ ਰਾਤ ਨੂੰ ਦੁੱਧ ਨਾਲ ਲਓ ਇਹਨੂੰ ਤੇ ਪਰਮਾਤਮਾ ਕਰੂ ਤੁਹਾਡੇ ਗੋਡੇ ਖਾਂਦੇ ਖਾਂਦੇ ਹੀ ਟਨਾਟਨ ਹੋ ਜਾਣਗੇ ਤੇ ਤੁਸੀਂ ਮੈਨੂੰ ਵਧਾਈ ਭੇਜੋਗੇ ਵੀ ਅਸੀਂ ਤਾਂ ਮਾਤਾ ਜੀ ਜਮਾਂ ਠੀਕ ਆ, ਹਨਾ। ਤੇ ਮੈਂ ਤੁਹਾਡੀ ਵਧਾਈ ਦੀ ਉਡੀਕ ਵੀ ਕਰੂੰਗੀ। ਜਿਹਦੇ ਵੀ ਗੋਡੇ ਦੁਖਦੇ ਨੇ ਉਹ ਇਹ ਲਿਆ ਕੇ ਚੀਜ਼ਾਂ ਤੇ ਆਪਣਾ ਪੰਜੀਰੀ ਬਣਾ ਕੇ ਇਹਨੂੰ ਦੁੱਧ ਨਾਲ ਲੈ ਲਓ ਤੇ ਹਰ ਹਾਲਤ, ਮਤਲਬ ਅੱਗੇ ਤਾਂ ਪਰਮਾਤਮਾ ਦੇ ਹੱਥ ਹੈ, ਤਾਂ ਡਾਕਟਰ ਤੋਂ ਠੀਕ ਆਉਂਦਾ, ਪਰ ਇਹ ਬਹੁਤ ਲੋਕ ਠੀਕ ਹੋਏ ਨੇ। ਸਾਡੀ ਆਪਣੀ ਵਹੁਟੀ ਠੀਕ ਹੋਈ ਆ, ਤਜਰਬਾ ਸਾਡਾ ਹੋਇਆ ਗਿਆ ਤੇ ਹੋਰ ਲੋਕਾਂ ਨੇ ਵੀ ਕਰਕੇ ਦੇਖ ਲਿਆ। ਪਰਮਾਤਮਾ ਭਲੀ ਕਰੇ ਪੁੱਤ, ਇਹ ਤੁਸੀਂ ਲੈ ਕੇ ਖਾ ਲਿਓ। ਤੇ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ ਫੇਰ ਤੁਹਾਨੂੰ ਮਿਲਾਂਗੇ। ਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ।